ਸਵਾਗਤ ਹੈ ਦੋਸਤੋ ਤੁਹਾਡਾ Sandhu Dairy Farm ਤੇ। ਸੋ ਸਭ ਤੋਂ ਪਹਿਲਾਂ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਸੋ ਅੱਜ ਪਹੁੰਚੇ ਹਾਂ ਜੀ ਪਿੰਡ ਬੁੱਟਰ ਰੋਸ਼ਨ ਸ਼ਾਹ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਫਿਰੋਜ਼ਪੁਰ। ਗੁਰਪ੍ਰਤਾਪ ਸਿੰਘ ਦੇ ਘਰ ਖੜੇ ਹਾਂ ਜੀ ਆਪਾਂ। ਇਹਨਾਂ ਕੋਲ ਹੈਗੇ ਜੀ ਚਾਰ ਨਗ ਵਿਕਾਊ, ਚਾਰੇ ਜੀ ਗਾਵਾਂ ਆ ਵਹਿੜਾਂ। ਇਹ ਹੈਗੀ ਆ ਜੀ ਇੱਕ ਪਹਿਲੇ ਨੰਬਰ ਤੇ, ਇਹ ਹੈਗੀ ਜੀ ਪੰਦਰਾਂ ਦਿਨਾਂ ਦੀ ਸੂਈ ਆ ਜੀ, ਮਗਰ ਵੱਛਾ ਤੇ ਦੁੱਧ ਤਿਆਰ ਆ ਜੀ ਜਿਹੜਾ ਦਸ ਕਿਲੋ ਤੇ ਥਣ ਹਵਾਨਾ ਬਹੁਤ ਵਧੀਆ ਜੀ। ਥਣ ਨੇੜੇ ਤੋਂ ਚੈੱਕ ਕਰੋ, ਜਰਸੀ ਹੈਗੀ ਹੈ ਜੀ ਕੁਆਲਿਟੀ, ਹਵਾਨਾ ਬਹੁਤ ਵਧੀਆ ਹੈ ਤੇ ਦਸ ਕਿਲੋ ਦੁੱਧ ਆ ਜੀ। ਮੁੱਲ ਇਹਦਾ ਹੈਗਾ ਜੀ ਪੈਂਤੀ ਹਜ਼ਾਰ ਬਾਈ ਕਹਿੰਦਾ ਮੁੱਲ ਇਹਦਾ ਹੈਗਾ ਵਾ ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਪੈਂਤੀ ਹਜ਼ਾਰ।
ਜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆ ਤੇ ਬਾਈ ਨਾਲ ਗੱਲ ਕਰ ਸਕਦੇ ਹੋ। ਬਾਈ ਦਾ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਚੌਂਹਠ ਇੱਕੀ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਚੌਂਹਠ ਇੱਕੀ। ਸੋ ਅੱਗੇ ਵੱਲ ਨੂੰ ਚੱਲਦੇ ਹਾਂ ਜੀ। ਅੱਗੇ ਆ ਗਿਆ, ਇਹਦਾ ਸੂਆ ਕੀ ਹੈ ਜੀ?
ਆ ਦੂਜੇ ਸੂਏ ਸੂਈ।
ਦੂਜਾ ਸੂਆ ਸੂਈ ਹੈ ਜੀ ਤੇ ਦੋ ਮਹੀਨਿਆਂ ਦੀ ਸੂਈ ਹੈ ਜੀ ਇਹ। ਠੀਕ ਹੈ ਜੀ। ਇਹ ਇੱਕ ਸਿੰਗ ਹੈਗਾ ਜੀ ਝੁੰਗਾ ਤੇ ਇੱਕ ਪਾਸਿਓਂ ਕੋਨੀ ਤੇ ਮਗਰ ਹੈਗੀ ਹੈ ਜੀ ਇਹਦੀ ਵੱਛੀ ਤੇ ਥਣ ਇਹਦਾ ਵੀ ਬਹੁਤ ਸੋਹਣਾ ਲੱਗਾ ਜੀ। ਥਣ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਦੁੱਧ ਬਾਈ ਜੀ ਕਿੰਨਾ ਇਹਦੇ ਥੱਲੇ ਨੈਟ?
ਦਸ ਨੌ ਕਿਲੋ ਦੁੱਧ ਨੈਟ।
ਨੌ ਕਿਲੋ ਦੁੱਧ ਨੈਟ ਆ ਜੀ, ਜਿਹੜਾ ਕੰਡੇ ਤੇ ਚਾੜ ਲੈਣਾ। ਕਹਿਣ ਨੂੰ ਤਾਂ ਬਾਈ ਕਹਿੰਦਾ ਭਲਾ ਬਾਰਾਂ ਕਿਲੋ ਕਹਿ ਦਈਏ, ਪਰ ਕੰਡੇ ਤੇ ਚਾੜ ਲੈਣਾ ਜਿਹੜਾ ਦੁੱਧ ਉਹ ਹੈਗਾ ਜੀ ਨੌ ਕਿਲੋ। ਤੇ ਜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆ ਤਾਂ ਬਾਈ ਨਾਲ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਦੱਸਤਾ ਵਾ, ਜਾਂਦੇ ਜਾਂਦੇ ਇੱਕ ਵਾਰੀ ਫਿਰ ਦੱਸਾਂਗੇ, ਨੰਬਰ ਵੀਡੀਓ ਦੇ ਥੱਲੜੇ ਬੰਨੇ ਵੀ ਦੇ ਦਿਆਂਗੇ। ਸੋ ਅੱਗੇ ਆ ਗਿਆ ਜੀ ਨਗੀਨਾ। ਇਹ ਆ ਗਿਆ ਜੀ ਨਗੀਨਾ, ਇਹ ਹੈਗੀ ਆ ਜੀ ਗੱਭਣ ਅਠਾਰਾਂ ਪਲੱਸ ਵਾਲੀ ਕਹਿੰਦਾ ਬਾਈ ਜੀ ਗਾਂ, ਪਰ ਥੋੜ੍ਹੀ ਜਿਹੀ ਲਿੱਸੀ ਏ, ਕੋਈ ਸਾਂਭ ਸੰਭਾਲ ਵਾਲਾ ਟੱਕਰ ਗਿਆ ਤੇ ਇਹ ਬਣ ਜੂਗੀ ਬਾਜੀ। ਸੋ ਦੁੱਧ ਵਾਕਈ ਦੇਣ ਵਾਲੀ ਗਾਂ, ਥਣ ਹਵਾਨਾ ਬਹੁਤ ਸੋਹਣਾ, ਛੋਟੀਆਂ ਛੋਟੀਆਂ ਫੋੜ ਮਾੜੀਆਂ ਮਾੜੀਆਂ ਬੱਚੀਆਂ ਹੈਗੀਆਂ ਵਾ, ਪਰ ਕੋਈ ਪ੍ਰੋਬਲਮ ਨਹੀਂ, ਛੋਟੀਆਂ ਏ, ਚੱਲਦੀਆਂ ਨਹੀਂ। ਤੇ ਬਾਈ ਜੀ ਇਹਦਾ ਮੁੱਲ?
ਮੁੱਲ ਪੰਜਾਹ ਹਜ਼ਾਰ।
ਮੁੱਲ ਬਾਈ ਜੀ ਕਹਿੰਦੇ ਪੰਜਾਹ ਹਜ਼ਾਰ ਇਹਦਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਇਸ ਕਿਸੇ ਵੀਰ ਭਰਾ ਨੂੰ ਪਸੰਦ ਆ ਉਹ ਬਾਈ ਜੀ ਹੁਣਾਂ ਨਾਲ ਗੱਲ ਕਰ ਸਕਦਾ ਵਾ। ਠੀਕ ਹੈ ਜੀ। ਅੱਗੇ ਆ ਗਿਆ ਜੀ ਇੱਕ ਹੋਰ ਨਗੀਨਾ, ਬਹੁਤ ਵਧੀਆ। ਬਾਈ ਜੀ ਦੁੱਧ ਇਹਦੇ ਥੱਲੇ ਕਿੰਨਾ ਵਾ?
ਦਸ ਕਿਲੋ ਤਿਆਰ।
ਦਸ ਕਿਲੋ ਨੈਟ ਤਿਆਰ ਦੁੱਧ। ਕਿੰਨੇ ਟਾਈਮ ਦੀ ਸੂਈ ਆ?
ਦੋ ਮਹੀਨੇ ਸੂਈ।
ਦੋ ਮਹੀਨਿਆਂ ਦੀ ਸੂਈ ਹੈ ਤੇ ਫਲ ਹੈ ਨਹੀਂਗਾ।
ਹਾਂ, ਮੂੰਹੋਂ ਚਾਰ ਦੰਦ।
ਮੂੰਹ ਚਾਰ ਦੰਦ ਆ ਤੇ ਫਲ ਹੈ ਨਹੀਂ। ਚੰਗੇ ਵੱਡੇ ਵੱਡੇ ਕੱਦ ਕਾਠ ਵਾਲੀ ਆ, ਵੱਡਾ ਕੱਦ ਕਾਠ ਆ, ਦੁੱਧ ਵਾਲੀ ਆ। ਤੇ ਥਣ ਜਿਹੜਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ ਜੀ, ਜੋ ਵੀ ਹੈਗਾ ਵਾ ਤੁਸੀਂ ਆਪਦੀ ਦੇਖਭਾਲ ਆਪ ਕਰਨੀ, ਸਾਡਾ ਕੰਮ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਣਾ ਤੇ ਚੈੱਕ ਤੁਸੀਂ ਕਰਨਾ ਵਾ। ਥਣ ਵੈਸੇ ਪਸਮ ਕੇ ਬਾਈ ਜੀ ਕਹਿੰਦੇ ਵੀ ਬਹੁਤ ਵਧੀਆ ਬਣ ਜਾਂਦਾ ਵਾ, ਹੱਥ 'ਚ ਪੂਰਾ ਆਉਂਦਾ ਵਾ, ਵੈਸੇ ਲੱਗਦਾ ਜਿਵੇਂ ਥੋੜ੍ਹਾ ਜਿਹਾ ਛੋਟਾ ਹੁੰਦਾ ਵਾ। ਠੀਕ ਹੈ ਜੀ। ਬਾਈ ਜੀ ਹੁਣਾਂ ਦਾ ਨੰਬਰ ਕਰ ਲਓ ਫਿਰ ਤੋਂ ਨੋਟ।
ਇਹਦਾ ਮੁੱਲ
ਮੁੱਲ ਇਹਦਾ ਬਾਈ ਜੀ ਕਹਿੰਦੇ ਪੈਂਤੀ ਹਜ਼ਾਰ ਆ, ਮੌਕੇ ਤੇ ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜਾਊਗਾ। ਪੈਂਤੀ ਹਜ਼ਾਰ ਮੁੱਲ ਆ। ਦੁੱਧ ਕਿੰਨਾ ਦੱਸਿਆ?
ਦਸ ਕਿਲੋ।
ਦਸ ਕਿਲੋ ਦੁੱਧ ਕਹਿੰਦੇ ਇਹਦੇ ਥੱਲੇ ਨੈਟ ਤਿਆਰ ਆ। ਬਾਈ ਦਾ ਨੰਬਰ ਕਰ ਲਓ ਨੋਟ, ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਚੌਂਹਠ ਇੱਕੀ। ਲੁੱਟ ਲਓ ਮੇਲਾ, ਬਹੁਤ ਵਧੀਆ ਨਗ ਆ, ਸਾਰੇ ਹੀ ਨਗ ਸਾਫ ਸੁਥਰੇ ਆ, ਸੋਹਣੇ ਆ, ਤੇ ਆ ਜਿਹੜੀ ਗੱਭਣ ਵਹਿੜ ਆ ਇਹ ਤਾਂ ਕਮਾਲ ਆ। ਠੀਕ ਆ ਜੀ, ਫਿਰ ਤੋਂ ਤੁਹਾਨੂੰ ਨਿਗਾਹ ਸਾਰੇ ਨਿਗਾਹ ਨਗਾਂ ਨੂੰ ਮਰਵਾ ਦਿੰਨੇ ਆ, ਸੋ ਧਿਆਨ 'ਚ ਲੈ ਲਓ। ਸੋ ਬਾਈ ਦਾ ਨੰਬਰ ਕਰ ਲਓ ਨੋਟ, ਜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ ਉਹ ਬਾਈ ਨਾਲ ਗੱਲ ਕਰ ਲਓ। ਵੀਡੀਓ ਬਣਵਾਉਣ ਲਈ ਸੰਪਰਕ ਨੰਬਰ ਕਰ ਲਓ ਨੋਟ, ਪਚਾਨਵੇਂ ਪੰਜ ਸੌ ਉੱਨੀ ਟ੍ਰਿਪਲ ਜ਼ੀਰੋ ਇਕੱਤੀ, Sandhu Dairy Farm. ਸਤਿ ਸ੍ਰੀ ਅਕਾਲ ਜੀ।